ਥਾਣਾ ਪਾਤੜਾਂ ਦੇ ਮੁਖੀ ਰਣਬੀਰ ਸਿੰਘ, ਸ਼ਹਿਰੀ ਚੌਂਕੀ ਪਾਤੜਾਂ ਮੁਖੀ ਦਰਬਾਰਾ ਸਿੰਘ ਨੂੰ ਵਧੀਆ ਕਾਰਗੁਜ਼ਾਰੀ ਲਈ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਜਨਰਲ ਸਕੱਤਰ ਗੁਰਮੀਤ ਸਿੰਘ ਮੋਗਾ ਦੀ ਅਗਵਾਈ 'ਚ ਪਾਤੜਾਂ ਇਲਾਕੇ ਦੇ ਲੋਕਾਂ ਵੱਲੋਂ ਸਨਮਾਨਿਤ ਕੀਤਾ ਗਿਆ। ਇਹ ਸਨਮਾਨ ਦੇਣ ਮਗਰੋਂ ਗੁਰਮੀਤ ਸਿੰਘ ਮੋਗਾ ਨੇ ਆਖਿਆ ਹੈ ਕਿ ਪਾਤੜਾਂ ਇਲਾਕੇ ਵਿੱਚ ਥਾਣਾ ਪਾਤੜਾਂ ਦੇ ਮੁਖੀ ਰਣਬੀਰ ਸਿੰਘ ਦੀ ਅਗਵਾਈ 'ਚ ਪਾਤੜਾਂ ਪੁਲਿਸ ਵੱਲੋਂ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹ ਭੇਜ ਕੇ ਜਿੱਥੇ ਨਸ਼ਾ ਤਸਕਰਾਂ ਨੂੰ ਨੱਥ ਪਾਈ ਗਈ ਹੈ, ਉੱਥੇ ਹੀ ਪਾਤੜਾਂ ਵਿੱਚ ਹੋਏ ਇੱਕ ਮੁਨੀਮ ਦੇ ਕਤਲ ਅਤੇ ਹੋਈਆਂ ਹੋਰ ਵੱਡੀਆਂ ਘਟਨਾਵਾਂ ਦੇ ਦੋਸ਼ੀਆਂ ਨੂੰ ਥੋੜ੍ਹੇ ਹੀ ਸਮੇਂ ਵਿੱਚ ਕਾਬੂ ਕਰਕੇ ਗੁੰਝਲਦਾਰ ਮਾਮਲਿਆਂ ਨੂੰ ਹੱਲ ਕੀਤਾ ਹੈ। ਇਸ ਲਈ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਇਹਨਾਂ ਪੁਲਿਸ ਅਫਸਰਾਂ ਨੂੰ ਸਨਮਾਨਿਤ ਕੀਤਾ ਗਿਆ ਹੈ। Azad TV News ਦੇ ਲਈ ਪਾਤੜਾਂ ਤੋਂ ਰਾਜਵਿੰਦਰ ਸਿੰਘ ਖਿੰਡਾ ਦੀ ਰਿਪੋਰਟ।
ਸਾਡੀ ਜੀ ਇੱਕ ਨੈਸ਼ਨਲ ਸੰਸਥਾ ਰਾਮਗੜ੍ਹੀਆ ਅਕਾਲ ਜਥੇਬੰਦੀ ਬਣੀ ਹੈ, ਜਿਸ ਦਾ ਮੈਂ ਜਨਰਲ ਸਕੱਤਰ ਹੋਣ ਨਾਤੇ ਔਰ ਮੈਂ ਥਾਣੇ ਦੇ ਵਿੱਚ ਤਕਰੀਬਨ ਕੰਮਾਂ ਕਾਰਾਂ ਲਈ ਜਾਈਦਾ ਔਰ ਇਹਨਾਂ ਅਫਸਰਾਂ ਦੀ ਇਮਾਨਦਾਰੀ ਅਤੇ ਦ੍ਰਿੜਤਾ ਤੇ ਨਾ ਕੋਈ ਪੋਲੀਟੀਕਲ ਦਬਾਅ ਦੇ ਕੰਮ ਕਰਨ ਦੀ ਸਮਰੱਥਾ ਨੂੰ ਮੈਂ ਆਪਦੀ ਰਾਮਗੜ੍ਹੀਆ ਅਕਾਲ ਜਥੇਬੰਦੀ ਨਾਲ ਫੈਸਲਾ ਕੀਤਾ, ਕਿਉਂਕਿ ਸਾਨੂੰ ਇਹੋ ਜਿਹੇ ਅਫਸਰਾਂ ਦਾ ਉਤਸ਼ਾਹ ਵਧਾਉਣਾ ਚਾਹੀਦਾ ਜਿਹੜਾ ਕਿ ਨਿਰਪੱਖ ਹੋ ਕੇ ਕੰਮ ਕਰ ਸਕਣ ਔਰ ਇਹਨਾਂ ਦਾ ਕੰਮ ਕਰਨ ਵਿੱਚ ਸਹਿਯੋਗ ਵੀ ਦੇਣਾ ਚਾਹੀਦਾ ਸਾਨੂੰ। ਔਰ ਅੱਜ ਕੱਲ੍ਹ ਤਕਰੀਬਨ ਮੇਰਾ ਖਿਆਲ ਵੀ ਬਹੁਤ SHO ਸਾਡੇ ਰਹਿ ਕੇ ਗਏ ਨੇ, ਕੋਈ ਇੰਨਾ ਨਸ਼ਿਆਂ ਨੂੰ ਕੋਈ ਕਾਬੂ ਨਹੀਂ ਪਾ ਸਕਿਆ ਜਿੰਨਾ ਸਰਦਾਰ ਰਣਬੀਰ ਸਿੰਘ ਜੀ, ਸਰਦਾਰ ਦਰਬਾਰਾ ਸਿੰਘ ਜੀ, ਇਹਨਾਂ ਦੀ ਟੀਮ ਸਾਰੀ ਲੱਗੀ ਹੋਈ ਹੈ। ਮੈਂ ਇਹਨਾਂ ਦੇ ਕੰਮਾਂ ਕਾਜਾਂ ਤੋਂ ਖੁਸ਼ ਹੋ ਕੇ ਅਸੀਂ ਆਪਦੀ ਰਾਮਗੜ੍ਹੀਆ ਅਕਾਲ ਜਥੇਬੰਦੀ ਫੈਸਲਾ ਲਿਆ ਗਿਆ ਵੀ ਅਸੀਂ ਇਹਨਾਂ ਨੂੰ ਸਨਮਾਨ।
ਜਿੱਦਾਂ ਬੀਤੇ ਦਿਨੀ ਕੁਛ ਇੱਕ ਕਤਲ ਹੋਇਆ ਸੀਗਾ ਆਪਣੇ ਗਰੀਬ ਦਾ, ਉਹਦੇ ਸੰਬੰਧ ਦੇ ਵਿੱਚ ਕਿਹੋ ਜਿਹੀ ਕਾਰਗੁਜ਼ਾਰੀ ਸੀ ਇਹਨਾਂ ਦੀ?
ਦੇਖੋ ਜੀ, ਮੈਂ ਉਸ ਕਾਰਗੁਜ਼ਾਰੀ ਤੋਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੀ ਮੈਂ ਉਸ ਕਾਰਗੁਜ਼ਾਰੀ ਤੋਂ ਹੋਇਆ ਕਿ ਇੱਕ 15 ਮਿੰਟ ਦੇ ਵਿੱਚ ਕਤਲ ਟਰੇਸ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ।
SHO ਸਾਹਿਬ, ਤੁਹਾਨੂੰ ਰਾਮਗੜ੍ਹੀਆ ਜਥੇਬੰਦੀ ਨੇ ਸਨਮਾਨਿਤ ਕੀਤਾ ਤੇ ਤੁਸੀਂ ਕਿਹੋ ਜਿਹਾ ਫੀਲ ਕਰ ਰਹੇ ਹੋ ਵੀ ਇਹ ਅੱਗੇ ਹੋਰ ਜਨਤਾ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, ਇਹ ਵੈਸੇ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਕੋਈ ਸੰਸਥਾਵਾਂ ਇਲਾਕੇ ਦੇ ਅਫਸਰਾਂ ਨੂੰ ਬੁਲਾ ਕੇ ਸਨਮਾਨ ਕਰਨ, ਅਤੇ ਇਹਦੇ ਨਾਲ ਸਾਡਾ ਮਨੋਬਲ ਕਾਫੀ ਉੱਚਾ ਹੁੰਦਾ ਹੈ ਅਤੇ ਅਸੀਂ ਹੋਰ ਵੀ ਅੱਗੇ ਤੋਂ ਇਮਾਨਦਾਰੀ ਅਤੇ ਨਿਰਪੱਖਤਾ ਨਾਲ ਡਿਊਟੀ ਕਰਨ ਲਈ ਸਾਨੂੰ ਉਤਸ਼ਾਹ ਮਿਲਦਾ ਹੈ। ਅਤੇ ਇਸ ਲਈ ਮੈਂ ਇਹਨਾਂ ਦਾ ਰਾਮਗੜ੍ਹੀਆ ਅਕਾਲ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਸ ਦੇ ਕਾਬਲ ਸਮਝਿਆ ਸਨਮਾਨ ਕਰਨ ਦੇ। ਅਤੇ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਆਪਣੀ ਡਿਊਟੀ ਪੂਰੀ ਇਮਾਨਦਾਰੀ ਅਤੇ ਪੂਰੀ ਦ੍ਰਿੜਤਾ ਨਾਲ ਬਿਨਾਂ ਕਿਸੇ ਭੈ ਤੋਂ, ਬਿਨਾਂ ਕਿਸੇ ਦਬਾਅ ਤੋਂ ਕਰਾਂਗੇ, ਅਤੇ ਤਾਂ ਜੋ ਸਾਰਾ ਸਮਾਜ ਅਮਨ ਸ਼ਾਂਤੀ ਨਾਲ ਰਹਿ ਸਕੇ।
ਇਹ ਕ੍ਰਾਈਮ ਰੋਕਣ ਵਾਸਤੇ ਲੋਕਾਂ ਤੋਂ ਕਿਹੋ ਜਿਹੀ ਉਮੀਦ ਰੱਖਦੇ ਹੋ ਤੁਸੀਂ?
ਦੇਖੋ, ਜੋ ਕ੍ਰਾਈਮ ਅੱਜ ਕੱਲ੍ਹ ਥੋੜ੍ਹਾ ਜਿਹਾ ਕ੍ਰਾਈਮ ਕਰਨ ਵਾਲੇ ਵੀ ਮਾਡਰਨ ਤਰੀਕੇ ਅਪਣਾਉਣ ਲੱਗ ਗਏ ਨੇ। ਇਹਦੇ ਵਾਸਤੇ ਸਾਨੂੰ ਸਭ ਤੋਂ ਸਾਡਾ ਜਿਹੜਾ ਕ੍ਰਾਈਮ ਰੋਕਣ ਲਈ ਵੱਡਾ ਫਰੈਂਡ ਹੈ ਪਬਲਿਕ ਦਾ ਵੀ, ਪੁਲਿਸ ਦਾ ਵੀ, ਉਹ CCTV camera ਹੈ। ਸਾਡੇ SSP ਸਾਹਿਬ ਵੀ ਹਰ ਵਾਰ ਹਰੇਕ ਮੀਟਿੰਗ 'ਚ ਇਹੀ ਹਦਾਇਤਾਂ ਕਰਦੇ ਨੇ ਵੀ CCTV ਕੈਮਰੇ ਵੱਧ ਤੋਂ ਵੱਧ ਲੋਕਾਂ ਨੂੰ ਪ੍ਰੇਰਿਤ ਕਰਕੇ ਜਿਹੜੇ ਕੋਈ ਵੱਡੇ ਸ਼ੋਅਰੂਮ ਨੇ, ਗੋਲਡ ਦੀਆਂ ਦੁਕਾਨਾਂ ਨੇ ਜਾਂ ਕੋਈ ਬੈਂਕਾਂ ਨੇ, ਉਹਨਾਂ ਦੇ ਪੂਰਾ ਬਾਹਰ ਗਲੀਆਂ ਨੂੰ ਕਵਰ ਕਰਦੇ ਹੋਣ ਅਤੇ CCTV ਕੈਮਰੇ ਨਾਲ 90% ਕੇਸ ਜਿਹੜੇ CCTV ਕੈਮਰੇ ਨਾਲ ਟਰੇਸ ਹੁੰਦੇ।